ਐਨ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਉਹਨਾਂ ਨੇ ਪੰਜਾਬ ਹੁਸ਼ਿਆਰਪੁਰ ਆ ਕੇ ਚਾਰ ਹਜ਼ਾਰ ਕਰੋੜ ਰੁਪਏ ਦੇ ਉਨੱਤੀ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਹੈ। ਕਿਹਾ ਜਾ ਸਕਦਾ ਹੈ ਕਿ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਝੜੀ ਲਾ ਦਿੱਤੀ ਹੈ ਪ੍ਰੋਜੈਕਟਾਂ ਦੀ। ਕਿਧਰੇ ਪੰਜਾਬ ਦੇ ਅੰਦਰ ਵੱਖ-ਵੱਖ ਰਾਜਸੀ ਧਿਰਾਂ ਵੱਲੋਂ ਇਹ ਸਵਾਲ ਵੀ ਉੱਠ ਰਹੇ ਹੈ ਕਿ ਐਨ ਉਸ ਮੌਕੇ ਤੇ ਚਾਰ ਹਜ਼ਾਰ ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਲਿਆਂਦੇ ਗਏ ਹੈ, ਕੀ ਇਸ ਦਾ ਮੰਤਵ ਪਾਰਲੀਮੈਂਟ ਦੀਆਂ ਚੋਣਾਂ ਹੈ? ਸ਼ਾਇਦ ਇਸੇ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਕੈਬਨਿਟ ਦੇ ਮੰਤਰੀ, ਆਪ ਦੇ ਸੰਸਦ ਮੈਂਬਰ, ਉਹਨਾਂ ਚੋਂ ਕੋਈ ਵੀ ਇਸ ਸਮਾਗਮ 'ਚ ਨਹੀਂ ਪਹੁੰਚਿਆ। ਇੱਕ ਪਾਸੇ ਭਾਜਪਾ ਦੇ ਆਗੂਆਂ ਵੱਲੋਂ ਇਹ ਸਵਾਲ ਉਠਾਏ ਜਾ ਰਹੇ ਹੈ ਕਿ ਦੇਖੋ, ਪੰਜਾਬ ਵਾਲੇ ਕਹਿ ਰਹੇ ਹੈ ਕਿ ਕੇਂਦਰ ਵੱਲੋਂ ਪੰਜਾਬ ਲਈ ਪ੍ਰੋਜੈਕਟ ਨਹੀਂ ਦਿੱਤੇ ਜਾ ਰਹੇ, ਪੰਜਾਬ ਦੀ ਸੁਣੀ ਨਹੀਂ ਜਾ ਰਹੀ, ਤੇ ਹੁਣ ਕਹਿੰਦੇ ਜਦੋਂ ਪੈਸੇ ਦੇਣ ਵਾਲੇ ਪੰਜਾਬ ਆਏ ਹੈ ਤਾਂ ਕੇਂਦਰ ਦੇ ਨਾਲ ਗੱਲਬਾਤ ਕਰਨ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਤੱਕ ਨਹੀਂ ਪਹੁੰਚੇ। ਸੋ ਸਾਰੇ ਪ੍ਰੋਜੈਕਟ ਜਿਹੜੇ ਚਾਰ ਹਜ਼ਾਰ ਕਰੋੜ ਰੁਪਏ ਦੇ ਲਿਆਂਦੇ ਜਾ ਰਹੇ ਹੈ, ਉਹਨਾਂ ਨੂੰ ਲੈ ਕੇ ਪੰਜਾਬ 'ਚ ਇੱਕ ਨਵੀਂ ਕਿਸਮ ਦਾ ਵਿਵਾਦ ਛਿੜਦਾ ਨਜ਼ਰ ਆ ਰਿਹਾ ਹੈ। ਇਹ ਸਹੀ ਹੈ ਕਿ ਪੰਜਾਬ ਦੇ ਵਿਕਾਸ ਲਈ ਹੈ, ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਚਾਹੇ ਟਰਾਂਸਪੋਰਟ ਦੀ ਗੱਲ ਕਰ ਲਈਏ, ਚਾਹੇ ਹਵਾਈ ਅੱਡਿਆਂ ਦੀ ਗੱਲ ਕਰ ਲਈਏ, ਚਾਹੇ ਹੋਰ ਜਿਹੜੇ ਸੈਲਾਨੀ ਪ੍ਰੋਜੈਕਟ ਜਿਹੜੇ ਹੈਗੇ ਉਹਨਾਂ ਦੇ ਮੁੱਦਿਆਂ ਤੇ ਗੱਲ ਕਰ ਲਈਏ, ਉਹਨਾਂ 'ਚ ਪ੍ਰੋਜੈਕਟ ਵੱਡੇ ਸਹਾਈ ਹੋਣਗੇ। ਪਰ ਇੱਕ ਵੱਡਾ ਸਵਾਲ ਹੈ ਕਿ ਜਿਹੜੇ ਚੌਵੀ ਤੇ ਪੱਚੀ ਦੇ ਦੌਰਾਨ ਇਹ ਪ੍ਰੋਜੈਕਟ ਮੁਕੰਮਲ ਹੋਣੇ ਆ, ਐਨ ਉਸ ਵੇਲੇ ਲਿਆਂਦੇ ਗਏ ਹੈ ਜਦੋਂ ਪਾਰਲੀਮੈਂਟ ਚੋਣਾਂ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ। ਮੁੱਖ ਮੰਤਰੀ bhagwant mann, ਉਹਨਾਂ ਦੀ ਕੈਬਨਿਟ ਦੇ ਮੰਤਰੀ ਪਿਛਲੇ ਲੰਬੇ ਸਮੇਂ ਤੋਂ ਇਹ ਆਖਦੇ ਆ ਰਹੇ ਹੈ ਕਿ ਕੇਂਦਰ ਵੱਲੋਂ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਹੁਣ ਜਦੋਂ ਨਿਤਿਨ ਗਡਕਰੀ ਪੰਜਾਬ ਚ ਆ ਕੇ ਉਹਨਾਂ ਨੇ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ, ਚਾਰ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਦਿੱਤੇ ਹੈ, ਇਹ ਤਾਂ ਕਿਹਾ ਜਾ ਸਕਦਾ ਹੈ ਕਿ ਕੇਂਦਰ ਨੇ ਇਸ ਉਲਾਂਭੇ ਨੂੰ ਦੂਰ ਕਰਨ ਦਾ ਉਪਰਾਲਾ ਕੀਤਾ ਹੈ। ਗਡਕਰੀ ਨੇ ਸਾਫ਼ ਤੌਰ ਉੱਤੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੀ ਹਮੇਸ਼ਾ ਹਿਤੈਸ਼ੀ ਰਹੀ ਹੈ, ਪੰਜਾਬ ਦੇ ਵਿਕਾਸ ਦੀ ਗੱਲ ਕਰਦੀ ਹੈ। ਉਹ ਕਹਿੰਦੇ ਮੇਰੇ ਹੁੰਦਿਆਂ ਪੰਜਾਬ ਦੇ ਬਹੁਤ ਸਾਰੇ ਮਾਮਲੇ ਜਿਹੜੇ ਪਿਛਲੇ ਸਮੇਂ 'ਚ ਵੀ ਸੁਲਝਾਏ ਗਏ। ਉਹਨਾਂ ਨੇ ਅੰਮ੍ਰਿਤਸਰ ਏਅਰਪੋਰਟ ਦੀ ਗੱਲ ਕੀਤੀ ਹੈ, ਹਲਵਾਰਾ ਦੇ ਅੰਤਰਰਾਸ਼ਟਰੀ ਹਵਾਈ ਪੋਰਟ ਦੀ ਗੱਲ ਕੀਤੀ ਹੈ, ਕਰਤਾਰਪੁਰ ਦੇ ਲਾਂਘੇ ਦੀ ਵੀ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਕਰਤਾਰਪੁਰ ਦਾ ਲਾਂਘਾ ਮੇਰਾ ਉਸ ਦੇ ਵਿੱਚ ਬਹੁਤ ਵੱਡਾ ਕਹਿੰਦੇ ਯੋਗਦਾਨ ਰਿਹਾ ਇਸ ਨੂੰ ਜਲਦੀ ਮੁਕੰਮਲ ਕਰਨ ਦੇ ਵਿੱਚ। ਜਿੱਥੋਂ ਤੱਕ ਸਵਾਲ ਹੈ ਪੰਜਾਬ ਦੇ ਬਾਕੀ ਵਿਕਾਸ ਦੇ ਮਾਮਲਿਆਂ ਨੂੰ ਲੈ ਕੇ, ਉਹ ਕਹਿੰਦੇ ਚਾਹੇ ਲੁਧਿਆਣਾ ਦੇ ਨਾਲ ਵੱਖ-ਵੱਖ ਜਿਹੜੇ ਹੋਰ ਵੱਡੇ ਸ਼ਹਿਰ ਹੈ, ਬਠਿੰਡਾ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਬਾਕੀ ਜਿਹੜੀਆਂ ਸੜਕਾਂ ਦੀ ਗੱਲ ਕਰ ਲਈਏ, ਜਦੋਂ ਇਹ ਪ੍ਰੋਜੈਕਟ ਮੁਕੰਮਲ ਹੋਣਗੇ ਤਾਂ ਪੰਜਾਬ 'ਚ ਆਵਾਜਾਈ ਬਹੁਤ ਸੁਖਾਲੀ ਹੋਏਗੀ ਤੇ ਆਉਣ ਜਾਣ ਦਾ ਸਮਾਂ ਵੀ ਬਹੁਤ ਘੱਟ ਲੱਗੇਗਾ। ਨਿਤਿਨ ਗਡਕਰੀ ਨੇ ਗੱਲ ਕਹੀ ਹੈ ਕਿ ਇਸ ਮੌਕੇ ਤੇ ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ ਇਸ ਗੱਲ ਦਾ ਸੱਦਾ ਦਿੰਦਾ ਕਿ ਪਰਾਲੀ ਦੇ ਮਾਮਲੇ ਜਦੋਂ ਆਪਾਂ ਗੱਲ ਕਰਦੇ ਹਾਂ, ਉਹ ਕਹਿੰਦੇ ਪਰਾਲੀ ਨੂੰ ਅੱਗਾਂ ਨਾ ਲਾਈਆਂ ਜਾਣ, ਇਹਦੇ ਐਥਨੋਲ ਤੇ ਹੋਰ ਕਈ ਤਰ੍ਹਾਂ ਦੇ ਪ੍ਰੋਜੈਕਟ ਤਿਆਰ ਕੀਤੇ ਜਾ ਸਕਦੇ ਹੈ ਜਿਹੜੇ ਦੇਸ਼ ਦੇ ਵਿਕਾਸ ਲਈ ਸਹਾਈ ਹੈ। ਉਹ ਕਹਿੰਦੇ ਜੇ ਐਥਨੋਲ ਬਣੇਗਾ, ਇਹਦੇ ਨਾਲ ਹਵਾਈ ਜਹਾਜ਼ ਚੱਲਣਗੇ, ਇਹਦੇ ਨਾਲ ਟ੍ਰੇਨਾਂ ਚੱਲਣਗੀਆਂ, ਇਹਦੇ ਨਾਲ ਟਰੱਕ ਚੱਲਣਗੇ, ਇਹਦੇ ਨਾਲ ਕਾਰਾਂ ਚੱਲਣਗੀਆਂ। ਸੋ ਪੰਜਾਬੀਆਂ ਨੂੰ ਉਹਨਾਂ ਨੇ ਇਹ ਵੀ ਕਿਹਾ ਕਿ ਆਓ ਇਸ ਮਾਮਲੇ 'ਚ ਕੇਂਦਰ ਸਰਕਾਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਪ੍ਰਦੂਸ਼ਣ ਦੇ ਮੁੱਦੇ ਤੇ ਵੀ ਜਿੱਥੇ ਸਹਿਯੋਗ ਮਿਲੇਗਾ, ਉੱਥੇ ਦੇਸ਼ ਦੇ ਵਿਕਾਸ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੋਵੇਗਾ। ਹੁਣ ਜਿਹੜੇ ਪ੍ਰੋਜੈਕਟਾਂ ਦਾ ਨਿਤਿਨ ਗਡਕਰੀ ਨੇ ਐਲਾਨ ਕੀਤਾ ਹੈ, ਬੇਸ਼ੱਕ ਚੌਵੀ ਤੇ ਪੱਚੀ ਦੇ ਦੌਰਾਨ ਮੁਕੰਮਲ ਹੋਣ ਦੀ ਗੱਲ ਕੀਤੀ ਜਾ ਰਹੀ ਹੈ, ਪਰ ਵੱਡਾ ਸਵਾਲੀਆ ਨਿਸ਼ਾਨ ਇਹ ਹੈ ਕਿ ਕੀ ਜਿਹੜੀ ਮੌਜੂਦਾ ਸਰਕਾਰ ਹੈ ਕੇਂਦਰ ਦੀ, ਇਹਦੇ ਹੁੰਦਿਆਂ ਪ੍ਰੋਜੈਕਟ ਮੁਕੰਮਲ ਹੋਣਗੇ ਜਾਂ ਕੱਲ੍ਹ ਨੂੰ ਜਦੋਂ ਨਵੀਂ ਸਰਕਾਰ ਆਏਗੀ ਕੇਂਦਰ 'ਚ ਕਿਹੜੀ ਸਰਕਾਰ ਆਉਂਦੀ ਹੈ, ਇਹ ਦੇਸ਼ ਦਾ ਫੈਸਲਾ ਇਸ ਦੇਸ਼ ਦੇ ਲੋਕਾਂ ਨੇ ਕਰਨਾ ਹੈ। ਸੋ ਇਸ ਗੱਲ ਤੇ ਨਿਰਭਰ ਕਰਦਾ ਕਿ ਜਿਹੜੇ ਪ੍ਰੋਜੈਕਟ ਅੱਜ ਐਲਾਨੇ ਗਏ ਹੈ, ਐਨ ਕਾਹਲ ਦੇ ਵਿੱਚ ਤੇ ਜਲਦਬਾਜ਼ੀ ਦੇ ਵਿੱਚ ਐਲਾਨੇ ਗਏ ਪ੍ਰੋਜੈਕਟ ਹੈ। ਇਹਦਾ ਅੰਦਾਜ਼ਾ ਇੱਥੋਂ ਵੀ ਲਗਾਇਆ ਜਾ ਸਕਦਾ ਹੈ ਕਿ ਕੇਵਲ ਜਿਹੜੀ ਮੁੱਖ ਮੰਤਰੀ bhagwant mann ਦੀ ਆਪਾਂ ਜਦੋਂ ਗੱਲ ਕਰਦੇ ਹਾਂ ਜਾਂ ਉਹਨਾਂ ਦੇ ਕੈਬਨਿਟ ਮੰਤਰੀ ਜਾਂ ਸੰਸਦ ਮੈਂਬਰਾਂ ਦੀ ਗੱਲ ਕਰਦੇ ਹਾਂ, ਉਹੀ ਨਹੀਂ ਆਏ, ਸਗੋਂ ਦੂਜੀਆਂ ਵਿਰੋਧੀ ਧਿਰਾਂ ਜਿਨ੍ਹਾਂ 'ਚ ਕਾਂਗਰਸ ਵੀ ਸ਼ਾਮਲ ਹੈ, ਅਕਾਲੀ ਦਲ ਵੀ ਸ਼ਾਮਲ ਹੈ, ਉਹਨਾਂ ਦਾ ਵੀ ਕੋਈ ਆਗੂ ਨਹੀਂ ਹੈ। ਪਰ ਕਿਉਂਕਿ ਪਿਛਲੇ ਲੰਮੇ ਸਮੇਂ ਜਿਸ ਕਦਰ ਇਹ ਟਕਰਾਅ ਦੀ ਸਥਿਤੀ ਬਣੀ ਵੀ ਹੈ, ਉਹ ਸਥਿਤੀ ਦੇ ਚੱਲਦਿਆਂ ਅੱਜ ਦੇ ਪ੍ਰੋਜੈਕਟਾਂ ਨੂੰ ਵੀ ਉਹ ਹੁਲਾਰਾ ਨਹੀਂ ਮਿਲਿਆ ਜੋ ਨਿਤਿਨ ਗਡਕਰੀ ਸ਼ਾਇਦ ਚਾਹੁੰਦੇ ਹੋਣਗੇ, ਕਿਉਂਕਿ ਚਾਰ ਹਜ਼ਾਰ ਕਰੋੜ ਰੁਪਏ ਦੇ ਪ੍ਰੋਜੈਕਟ ਲੈ ਕੇ ਆਉਣਾ ਕਿਸੇ ਸੂਬੇ ਦੇ ਲਈ ਆਪਣੇ ਆਪ 'ਚ ਵੱਡਾ ਇੱਕ ਹੁੰਗਾਰਾ, ਵੱਡਾ ਹੁਲਾਰਾ ਹੋਣਾ ਚਾਹੀਦਾ, ਪਰ ਉਹ ਹੁਲਾਰਾ ਨਾ ਪੰਜਾਬੀਆਂ ਵੱਲੋਂ ਨਜ਼ਰ ਆਇਆ, ਨਾ ਹੀ ਸੂਬੇ ਦੀ ਸਰਕਾਰ ਵੱਲੋਂ ਕਿਧਰੇ ਨਜ਼ਰ ਆਇਆ।